ਐਮਐਸਪੀ ਰਾਣਾ ਦੇ ਗਿਆ, ਜਿਹੜੇ ਦੇਣੀ ਉਹਨੇ, ਤਾਂ ਰਾਣਾ ਰਾਣਾ ਹੀ ਆ, ਨਹੀਂ ਰਾਣਾ ਹੈ ਨਹੀਂ, ਦੋ ਚੋਂ ਇੱਕ ਗੱਲ ਆ, ਇਹ ਸਮੇਂ ਦੱਸੂਗਾ।
ਅੱਛਾ ਰਾਣਾ ਜੀ, ਕਿਸਾਨਾਂ ਨੂੰ ਤਾਂ ਇਕੱਠਾ ਕਰ ਰਹੇ ਹੋ ਮੱਕੀ ਨੂੰ ਲੈ ਕੇ, ਕਾਂਗਰਸੀ ਲੀਡਰਾਂ ਨੂੰ ਵੀ ਲਾਮਬੰਦ ਕਰੋਗੇ ਲੁਧਿਆਣਾ ਇਲੈਕਸ਼ਨ?
ਦੇ ਅੱਜ ਸਿਆਸੀ ਕੋਈ ਗੱਲ ਨਹੀਂ, ਅੱਜ ਪੰਜਾਬ ਦੇ ਫਿਊਚਰ ਦਾ ਸਵਾਲ ਹੈ। ਜਿਹੜੇ ਕਿਸਾਨੀ ਨਹੀਂ ਵੀ ਕਰਦੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਲਈ ਪਾਣੀ ਦਾ ਸਵਾਲ ਹੈ, ਉਹ ਬਚਾਉਣ ਦੀ ਗੱਲ ਹੈ। ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ।
ਰਾਣਾ ਜੀ, 4-6 ਮਹੀਨੇ ਤੋਂ ਇਹ ਰੌਲਾ ਪੈ ਰਿਹਾ ਪਿਛਲੇ ਸਮੇਂ ਤੋਂ। ਸਰਕਾਰ ਕੋਲੇ ਬੜਾ ਸਫੀਸ਼ੀਐਂਟ ਟਾਈਮ ਸੀਗਾ ਇਸ ਸੀਜ਼ਨ ਲਈ, ਅਗਰ ਕੋਈ ਪਾਲਿਸੀ ਬਣਾਉਣੀ ਹੁੰਦੀ ਤਾਂ ਸਰਕਾਰ ਬਣਾ ਸਕਦੀ ਸੀ। ਇਹਦੇ ਪਿੱਛੇ ਤੁਹਾਨੂੰ ਕਾਰਨ ਕੀ ਲੱਗਦੇ ਹੈਗੇ ਆ ਕਿ ਨਾ ਤਾਂ ਸਰਕਾਰ ਤਾਂ ਸਿੱਧੀ ਬਿਜਾਈ ਜਿਹੜੀ ਹੈਗੀ ਝੋਨੇ ਦੀ ਉਹਦੇ ਵੱਲ ਪਾਈ ਹੋਈ ਹੈ, ਉਹ ਰਾਹ ਤੁਰੀ ਹੋਈ ਹੈ, ਇਹਦੀ ਤਾਂ ਗੱਲ ਹੀ ਨਹੀਂ ਕਰਦੀ ਸਰਕਾਰ।
ਸਰਕਾਰ ਨੂੰ ਹੋਰ ਬੜੇ ਕੰਮ ਹੈ, ਰਾਣੇ ਨੂੰ ਤਾਂ ਕੰਮ ਇਹ ਹੈ ਕਿ ਪਾਣੀ ਬਚਾਉਣਾ, ਤੇ ਮੁੰਡੇ ਮੈਂ ਨਾਲ ਲਾਏ ਹੋ ਆ ਹੈ। ਔਰ ਮੈਂ ਆਪਣਾ ਜਿੱਥੇ ਜਾਣਾ ਮੈਂ ਗੱਲਾਂ ਹੀ ਇਹ ਕਰਦਾ ਕਿ ਪੰਜਾਬ ਦਾ ਪਾਣੀ ਬਚਾਉਣਾ, ਜੇ ਪਾਣੀ ਹੈ ਤਾਂ ਪੰਜਾਬ ਹੈ, ਨਹੀਂ ਪੰਜਾਬ ਹੈ ਨਹੀਂ। ਗੱਲ ਤਾਂ ਮੁੱਕਦੀ ਇੱਥੇ। ਤੇ ਪੰਜਾਬ ਮੇਰੇ ਇਕੱਲੇ ਦਾ ਨਹੀਂ, ਜਿਹੜਾ ਇੱਥੇ ਸਾਹ ਲੈਂਦਾ, ਆਪਾਂ ਤਾਂ ਬੰਦੇ ਆ, ਜੀਵ ਜੰਤੂ ਵੀ, ਪੰਜਾਬ ਉਹਨਾਂ ਦਾ ਵੀ ਆ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ।
ਖੇਤੀਬਾੜੀ ਮੰਤਰੀ ਬਣਨ ਦੀ ਇੱਛਾ ਹੈਗੀ ਆ ਤੁਹਾਡੀ ਹੁਣ?
ਨਹੀਂ ਦੇਖੋ ਖੇਤੀ ਹੈ ਕੀ
ਖੇਤੀਬਾੜੀ ਮੰਤਰੀ ਬਣਨਾ ਚਾਹੁੰਦੇ ਹੋ?
ਅਗਲੀ ਸਰਕਾਰ ਬਣ ਗਈ ਤਾਂ ਖੇਤੀਬਾੜੀ ਮੰਤਰੀ
ਅਗਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਖੇਤੀਬਾੜੀ ਮੰਤਰੀ ਬਣੋਗੇ ਜੀ ਫਿਰ? ਹੋਰ ਕੁਰਸੀ ਲੱਭ ਦਿੰਦੇ।
ਯਾਰ, ਅੱਜ ਰਾਜਨੀਤਿਕ ਗੱਲ ਕੋਈ ਨਹੀਂ, ਫਿਰ ਕਿਤੇ ਪੁੱਛ ਲਿਓ ਕੀ ਬਣਨਾ,
ਖੇਤੀਬਾੜੀ ਕੋਈ ਐਕਸਾਈਜ਼ ਵੀ ਬਣ सकते हैं।
ਰਾਣਾ ਜੀ, ਮੁੱਖ ਮੰਤਰੀ ਦਾ ਦਾਅਵਾ ਤੁਹਾਡੇ ਤੁਸੀਂ ਖੇਤੀਬਾੜੀ ਮੰਤਰੀ ਬਣਾ
ਉਸ ਵੇਲੇ ਰੌਲਾ ਪੈ ਜਾਣਾ ਤੇ ਇਹਦਾ ਐਥਨੋਲ ਆ, ਇਹਦਾ ਆਇਆ, ਚਲੋ ਛੱਡੋ ਯਾਰ।
ਨਹੀਂ।
ਰਾਣਾ ਜੀ, ਮੁੱਖ ਮੰਤਰੀ ਤਾਂ ਤੁਹਾਨੂੰ ਦੇਖੋ ਖੇਤੀਬਾੜੀ ਤੇ ਲੈ ਆਤਾ ਜੀ।
ਨਾਲੇ ਚੀਫ ਮਿਨਿਸਟਰ ਦੇ ਕੈਂਡੀਡੇਟ ਤੋਂ ਦੱਸੋ ਖੇਤੀਬਾੜੀ ਦਾ।
ਨਹੀਂ ਕੋਈ ਦੇਖੋ ਗੱਲ ਆ, ਜਿਹਦੀ ਵੀ ਸਰਕਾਰ ਬਣੇ, ਮੈਂ ਤਾਂ ਇਸ ਸਰਕਾਰ ਨੂੰ ਵੀ ਕਹਾਂਗਾ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਕਿਸਾਨ ਦਾ, ਪੰਜਾਬ ਦਾ, ਹਰ ਵਸਿੰਦੇ ਦਾ ਫਾਇਦਾ ਹੋਵੇ। ਬਸ ਗੱਲ ਤਾਂ ਇੰਨੀ ਆ।
ਠੀਕ ਹੈ ਜੀ।
ਅਸੀਂ ਬਣ ਕੇ ਵੀ ਕੀ ਲੈਣਾ? ਮੈਂ ਇੰਨੀ ਵਾਰ ਬਣ ਲਿਆ, ਮੈਂ ਕਿਉਂ ਤੁਰਿਆ ਇੱਧਰ ਨੂੰ? ਮੈਂ ਇਸੇ ਲਈ ਤੁਰਿਆ ਵੀ ਇੰਨੀ ਵਾਰ ਮੈਂ ਬਣ ਚੁੱਕਿਆ ਤੇ ਮੈਂ ਕੀ ਪੰਜਾਬ ਨੂੰ ਦਿੱਤਾ? ਚਲੋ ਇੱਕ ਹਰੇਕ ਨੇ ਇੱਕ ਟਾਈਮ ਲਿਮਿਟ ਹੁੰਦੀ, ਉਹਦੇ ਬਾਅਦ ਚਾਹੇ ਪੱਤਰਕਾਰ ਹੈ ਉਹ ਵੀ ਰਿਟਾਇਰ ਹੋ ਜਾਂਦਾ, ਪੋਲੀਟੀਸ਼ਨ ਆ ਉਹ ਮਰ ਕੇ ਰਿਟਾਇਰ ਹੁੰਦਾ, ਤੇ ਮਰਨ ਤੋਂ ਪਹਿਲਾਂ ਕੋਈ ਚੰਗਾ ਕੰਮ ਕਰਦੀ ਹੈ। ਓਕੇ ਜੀ, ਜੈ
ਠੀਕ ਹੈ।
ਐਮਐਸਪੀ ਰਾਣਾ ਦੇ ਗਿਆ, ਜਿਹੜੇ ਦੇਣੀ ਉਹਨੇ, ਤਾਂ ਰਾਣਾ ਰਾਣਾ ਹੀ ਆ, ਨਹੀਂ ਰਾਣਾ ਹੈ ਨਹੀਂ, ਦੋ ਚੋਂ ਇੱਕ ਗੱਲ ਆ, ਇਹ ਸਮੇਂ ਦੱਸੂਗਾ।
ਅੱਛਾ ਰਾਣਾ ਜੀ, ਕਿਸਾਨਾਂ ਨੂੰ ਤਾਂ ਇਕੱਠਾ ਕਰ ਰਹੇ ਹੋ ਮੱਕੀ ਨੂੰ ਲੈ ਕੇ, ਕਾਂਗਰਸੀ ਲੀਡਰਾਂ ਨੂੰ ਵੀ ਲਾਮਬੰਦ ਕਰੋਗੇ ਲੁਧਿਆਣਾ ਇਲੈਕਸ਼ਨ?
ਦੇ ਅੱਜ ਸਿਆਸੀ ਕੋਈ ਗੱਲ ਨਹੀਂ, ਅੱਜ ਪੰਜਾਬ ਦੇ ਫਿਊਚਰ ਦਾ ਸਵਾਲ ਹੈ।
ਜਿਹੜੇ ਕਿਸਾਨੀ ਨਹੀਂ ਵੀ ਕਰਦੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਲਈ ਪਾਣੀ ਦਾ ਸਵਾਲ ਹੈ, ਉਹ ਬਚਾਉਣ ਦੀ ਗੱਲ ਹੈ। ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ।
ਰਾਣਾ ਜੀ, 4-6 ਮਹੀਨਿਆਂ ਤੋਂ ਇਹ ਰੌਲਾ ਪੈ ਰਿਹਾ ਪਿਛਲੇ ਸਮੇਂ ਤੋਂ। ਸਰਕਾਰ ਕੋਲੇ ਬੜਾ ਸਫੀਸ਼ੀਐਂਟ ਟਾਈਮ ਸੀਗਾ ਇਸ ਸੀਜ਼ਨ ਲਈ, ਅਗਰ ਕੋਈ ਪਾਲਿਸੀ ਬਣਾਉਣੀ ਹੁੰਦੀ ਤਾਂ ਸਰਕਾਰ ਬਣਾ ਸਕਦੀ ਸੀ। ਇਹਦੇ ਪਿੱਛੇ ਤੁਹਾਨੂੰ ਕਾਰਨ ਕੀ ਲੱਗਦੇ ਹੈਗੇ ਆ ਕਿ ਨਾ ਤਾਂ ਸਰਕਾਰ ਤਾਂ ਸਿੱਧੀ ਬਿਜਾਈ ਜਿਹੜੀ ਹੈਗੀ ਝੋਨੇ ਦੀ ਉਹਦੇ ਵੱਲ ਪਾਈ ਹੋਈ ਆ, ਉਹ ਰਾਹ ਤੁਰੀ ਹੋਈ ਹੈ, ਇਹਦੀ ਤਾਂ ਗੱਲ ਹੀ ਨਹੀਂ ਕਰਦੀ ਸਰਕਾਰ।
ਸਰਕਾਰ ਨੂੰ ਹੋਰ ਬੜੇ ਕੰਮ ਹੈ। ਰਾਣੇ ਨੂੰ ਤਾਂ ਕੰਮ ਇਹ ਹੈ ਕਿ ਪਾਣੀ ਬਚਾਉਣਾ, ਤੇ ਮੁੰਡੇ ਮੈਂ ਨਾਲ ਲਾਏ ਹੋ ਆ ਹੈ। ਔਰ ਮੈਂ ਆਪਣਾ ਜਿੱਥੇ ਜਾਣਾ ਮੈਂ ਗੱਲਾਂ ਹੀ ਇਹ ਕਰਦਾ ਕਿ ਪੰਜਾਬ ਦਾ ਪਾਣੀ ਬਚਾਉਣਾ, ਜੇ ਪਾਣੀ ਹੈ ਤਾਂ ਪੰਜਾਬ ਹੈ, ਨਹੀਂ ਪੰਜਾਬ ਹੈ ਨਹੀਂ। ਗੱਲ ਤਾਂ ਮੁੱਕਦੀ ਇੱਥੇ। ਤੇ ਪੰਜਾਬ ਮੇਰੇ ਇਕੱਲੇ ਦਾ ਨਹੀਂ, ਜਿਹੜਾ ਇੱਥੇ ਸਾਹ ਲੈਂਦਾ, ਆਪਾਂ ਤਾਂ ਬੰਦੇ ਆ, ਜੀਵ ਜੰਤੂ ਵੀ ਪੰਜਾਬ ਉਹਨਾਂ ਦਾ ਵੀ ਆ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ।
ਖੇਤੀਬਾੜੀ ਮੰਤਰੀ ਬਣਨ ਦੀ ਇੱਛਾ ਹੈਗੀ ਆ ਤੁਹਾਡੀ ਹੁਣ?
ਨਹੀਂ, ਦੇਖੋ ਖੇਤੀ ਹੈ ਕੀ
ਖੇਤੀਬਾੜੀ ਅਗਲੀ ਸਰਕਾਰ ਬਣ ਗਈ ਤਾਂ ਖੇਤੀਬਾੜੀ ਮੰਤਰੀ।
ਖੇਤੀਬਾੜੀ ਮੰਤਰੀ ਬਣਨਾ ਚਾਹੁੰਦੇ ਹੋ? ਅਗਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਖੇਤੀਬਾੜੀ ਮੰਤਰੀ ਬਣੋਗੇ ਜੀ ਫਿਰ? ਹੋਰ ਕੁਰਸੀ ਨੱਪ ਦੇ।
ਯਾਰ, ਅੱਜ ਰਾਜਨੀਤਿਕ ਗੱਲ ਕੋਈ ਨਹੀਂ, ਫਿਰ ਕਿਤੇ ਪੁੱਛ ਲਿਓ ਕੀ ਬਣਨਾ,
ਖੇਤੀਬਾੜੀ क्यों एक्साइज भी बन सकते हैं।
ਰਾਣਾ ਜੀ, ਮੁੱਖ ਮੰਤਰੀ ਦਾ ਦਾਅਵਾ ਤੁਹਾਡੇ ਤੁਸੀਂ ਖੇਤੀਬਾੜੀ ਮੰਤਰੀ ਬਣਾ ਦਿਓ।
ਉਸ ਵੇਲੇ ਰੌਲਾ ਪੈ ਜਾਣਾ ਤੇ ਇਹਦਾ ਇੱਥੋਂ ਨਾਂ ਲਿਆ, ਇਹਦਾ ਆਇਆ। ਚਲੋ ਛੱਡੋ ਯਾਰ।
ਨਹੀਂ।
ਰਾਣਾ ਜੀ, ਮੁੱਖ ਮੰਤਰੀ ਤਾਂ ਤੁਹਾਨੂੰ ਦੇਖੋ ਖੇਤੀਬਾੜੀ ਤੇ ਲਿਆਤਾ ਸੀ।
ਨਾਲੇ ਚੀਫ ਮਿਨਿਸਟਰ ਦੇ ਕੈਂਡੀਡੇਟ ਨੂੰ ਦੱਸੋ ਖੇਤੀਬਾੜੀ ਦਾ।
ਨਹੀਂ ਕੋਈ ਦੇਖੋ ਗੱਲ ਆ, ਜਿਹਦੀ ਵੀ ਸਰਕਾਰ ਬਣੇ, ਮੈਂ ਤਾਂ ਇਸ ਸਰਕਾਰ ਨੂੰ ਵੀ ਕਹਾਂਗਾ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਕਿਸਾਨ ਦਾ, ਪੰਜਾਬ ਦਾ, ਹਰ ਵਸਿੰਦੇ ਦਾ ਫਾਇਦਾ ਹੋਵੇ। ਬਸ ਗੱਲ ਤਾਂ ਇੰਨੀ ਆ।
ਠੀਕ ਹੈ ਜੀ।
ਅਸੀਂ ਬਣ ਕੇ ਵੀ ਕੀ ਲੈਣਾ? ਮੈਂ ਇੰਨੀ ਵਾਰ ਬਣ ਲਿਆ, ਮੈਂ ਕਿਉਂ ਤੁਰਿਆ ਇੱਧਰ ਨੂੰ? ਮੈਂ ਇਸੇ ਲਈ ਤੁਰਿਆ ਵੀ ਇੰਨੀ ਵਾਰ ਮੈਂ ਬਣ ਚੁੱਕਿਆ ਤੇ ਮੈਂ ਕੀ ਪੰਜਾਬ ਨੂੰ ਦਿੱਤਾ? ਚਲੋ ਇੱਕ ਹਰੇਕ ਨੇ ਇੱਕ ਟਾਈਮ ਲਿਮਿਟ ਹੁੰਦੀ, ਉਹਦੇ ਬਾਅਦ ਚਾਹੇ ਪੱਤਰਕਾਰ ਹੈ ਉਹ ਵੀ ਰਿਟਾਇਰ ਹੋ ਜਾਂਦਾ, ਪੋਲੀਟੀਸ਼ਨ ਆ ਉਹ ਮਰ ਕੇ ਰਿਟਾਇਰ ਹੁੰਦਾ, ਤੇ ਮਰਨ ਤੋਂ ਪਹਿਲਾਂ ਕੋਈ ਚੰਗਾ ਕੰਮ ਕਰ ਲਈਏ। ਓਕੇ ਜੀ, ਜੈ ਹਿੰਦ।
ਠੀਕ ਹੈ।